ਦੇਖੋ, ਰਾਤ ਦੇ ਬਾਰਾਂ ਵੱਜ ਰਹੇ ਨੇ। ਆ ਦੇਖੋ, ਪੇਚੇ ਪਈ ਜਾਂਦੇ ਆ ਉਰੇ। ਜਾਏਗਾ ਭਾਈ, ਟੁੱਟ ਜਾਏਗਾ। ਹੱਥ ਫੜ ਲਾ ਯਾਰ ਇਹਦਾ। ਗਾਇਸ, ਫਤਿਹ। ਸਾਡੇ ਚਿਤਾ ਜਲ ਰਹੀ ਆ, ਦੇਖੋ, ਇੱਕ ਆ ਚਿਤਾ ਗਈ, ਇੱਕ ਉਹ ਅੱਗੇ ਆ। Hello guys, welcome back to my vlog. I hope ਤੁਸੀਂ ਸਾਰਿਆਂ ਨੇ ਘੈਂਟ ਹੋਗੇ। ਸੋ ਗਾਇਸ, ਨਵਾਂ ਟ੍ਰਿਪ ਆਪਣਾ ਸਟਾਰਟ ਹੋ ਚੁੱਕਿਆ। ਬਹੁਤ ਟਾਈਮ ਬਾਅਦ ਵਲੌਗ ਪਾ ਰਿਹਾ, ਬਹੁਤ ਟਾਈਮ ਬਾਅਦ ਵਲੌਗ ਪਾ ਰਿਹਾ ਤੇ ਹੁਣ ਅੱਧੇ
ਜੋ ਤੱਕ ਬਲੌਗ ਬਣਾ ਤੱਕ ਪਟਾਕਾ ਪੈ ਗਿਆ।
ਇਹ ਚੌੜ ਚੂੜ ਜੀ ਕਰੀ ਜਾਂਦੇ ਨੇ ਪੂਰੀ ਫੁੱਲ। ਅੱਧੇ ਰਾਸਤੇ ਤੇ ਪਹੁੰਚ ਗਿਆ ਤੇ ਕਿੱਥੇ ਜਾ ਰਿਹਾ ਉਹ ਤੁਹਾਨੂੰ ਟਾਈਟਲ ਵਿੱਚ ਪਤਾ ਲੱਗ ਗਿਆ ਹੋਊਗਾ, ਫਿਰ ਵੀ ਤੁਹਾਨੂੰ ਮੈਂ ਦੱਸ ਦਿੰਦਾ ਸੀ ਜਾ ਰਿਹਾ ਬਨਾਰਸ ਤੇ ਬਨਾਰਸ ਤੋਂ ਬਾਅਦ ਅੱਗੇ ਹੋਰ ਜਾਣ ਦਾ ਪ੍ਰੋਗਰਾਮ ਆ। ਸੋ ਹਲੇ ਫਿਲਹਾਲ ਅਸੀਂ ਪਟਿਆਲੇ ਪਹੁੰਚੇ ਆ। ਇਹਨਾਂ ਦੀ ਬਸਤੀ ਚੱਲੀ ਜਾਂਦੀ ਆ। ਫਿਲਹਾਲ ਇਹ ਚਾਰ ਜਾਣੀਆਂ ਬਸ, ਅਮਿਤਾ ਤੇ ਅਹ, ਕ੍ਰਿਸ਼ਨਾ ਸਾਈਨ
ਆਪਾਂ ਦੋਨਾਂ ਪਟਾਕਾ ਪਾਉਂਦੇ ਆ, ਠੀਕ ਆ।
Hello guys.
ਉਹ ਕਰਲਾ ਕ੍ਰਿਸ਼ਨਾ। ਇਹ ਬਹੁਤ ਜ਼ਿਆਦਾ ਮਜ਼ਾ ਆਉਣ ਵਾਲਾ ਗਾ ਤੇ ਬਲੌਗ ਵਿੱਚ ਬਣੇ ਰਹੋ ਤੇ ਪੂਰਾ ਚਿੱਲ ਮੋਡ ਚੱਲੂਗਾ। ਕੀ ਕਹਦੇ ਭਾਗ ਪੰਜਾਬ ਵਾਂਗੂ ਸਾਰੇ ਕਿਤੇ ਖੁੱਲੇ ਪਏ ਨੇ। ਹਰਿਆਣੇ ਅੰਬਾਲੇ ਦੇ ਵਿੱਚ ਪਹੁੰਚ ਕੇ ਵੀ ਮੁੰਡਿਆਂ ਨੂੰ ਲੰਗਰ ਮਿਲ ਗਿਆ। ਆਹ ਫੜੋ, ਦੇਖੋ, ਲਾਈਨ ਚੈੱਕ ਕਰੋ।
ਉਹ ਵੀ ਅੰਬਾਲੇ, ਅੰਬਾਲੇ ਲੰਗਰ ਮਿਲ ਗਿਆ ਮੁੰਡਿਆਂ ਨੂੰ,
ਮੁੰਡੇ ਕਹਿੰਦੇ ਦੇਖੋ ਚਿਹਰੇ ਤੇ ਲਾਲੀ ਦੇਖੋ, ਲੰਗਰ ਦੇਖਣ ਸਾਰੀ।
ਪੈਸੇ ਬਚ ਗਏ।
ਪੈਸੇ ਬਚ ਗਏ ਖਾਣ ਪੀਣ ਦੇ, ਨਹੀਂ ਤਾਂ ਹੁਣੇ ਹਜ਼ਾਰ ਰੁਪਏ ਖਰਚਾ ਆਉਣਾ ਹੀ ਸਾਡਾ। ਚਲੋ ਖਾਂਦਾ ਨਹੀਂ, ਦੇਖ ਲਾ, ਲਾਉਣੇ ਪੈਸੇ ਲਾ ਦੇ।
ਖਾਵਾਂਗੇ ਯਾਰ, ਚੱਲ ਖਾ ਹੀ ਲੈਂਦੇ ਆ।
ਕੈਂਸਲ ਹੋ ਗਿਆ ਕਿਉਂਕਿ ਆਪਣੀ ਆਹ ਦੇਖੋ ਲਾਈਨ ਬਹੁਤ ਵੱਡੀ ਲੱਗੀ ਹੋਈ ਆ।
ਆਪਣੀ ਲਾਈਨ ਬਹੁਤ।
ਜੇ ਹੁਣ ਲਾਈਨ 'ਚ ਲੱਗੇ ਤਾਂ ਟ੍ਰੇਨ ਨਿਕਲ ਜੂਗੀ। ਆ ਜਾ, ਚੱਲ
ਉਹ ਤੂੰ ਵਗ ਜਾ ਮਲਾ, ਉੱਥੇ ਆਪਾਂ ਤਾਂ ਖਾਧਾ ਨਹੀਂ ਲੰਗਰ।
ਚੱਲ ਕੋਈ ਗੱਲ ਨਹੀਂ, ਟ੍ਰੇਨ ਹੀ ਆ, ਟ੍ਰੇਨ
ਚੱਲ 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 ਸਾ
ਇਹ ਸਾਲੇ ਉਹੀ ਪੰਜਾਬ ਦਾ ਬਦਨਾਮ ਕਰਾਈ ਜਾਂਦੇ ਆ।
ਚਲੋ ਚੱਲਦੇ ਆ ਅੱਗੇ,
ਆ ਤੁਹਾਨੂੰ ਮੈਂ ਨਵਾਂ ਚੀਜ਼ ਖਵਾਉਣਾ, ਆ ਜਾਓ ਫਿਰ।
ਆ ਜਾਓ।
ਹਾਂ, ਫਿਰ ਸਭ
ਚਲੋ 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 ਚਲੋ। ਯੇ ਸੋ ਗਾਇਸ, ਟ੍ਰੇਨ ਸਾਡੀ ਥੋੜੀ ਲੇਟ ਆ, ਇਸ ਕਰਕੇ ਅਸੀਂ ਥੋੜਾ ਬਾਹਰ ਆਏ ਘੁੰਮਣ ਵਾਸਤੇ।
ਦੋ ਪੰਪ ਇਹਨੂੰ ਦੋ ਪੰਪ ਦੇਣੇ ਆ, ਇਹਦੇ ਸਾਰੇ ਪੈਸੇ ਦਵਾਉਣੇ ਆਪਾਂ ਇਹਨੂੰ, ਠੀਕ ਆ।
ਤੇ ਰੈਸਟੋਰੈਂਟ 'ਚ ਇੱਕ ਤਾਂ ਮਹਿੰਗਾ ਜ਼ਿਆਦਾ, ਢਿੱਡ ਵੀ ਨਹੀਂ ਭਰ ਰਿਹਾ।
ਯਾਰ ਮੈਂ ਸੋਚ ਰਿਹਾ ਪੀਜ਼ਾ ਖਾਣ ਨੂੰ ਯਾਰ ਮੈਂ।
ਉਰੇ ਨਹੀਂ ਮਿਲਣਾ। ਆ ਜਾ ਅੱਗੇ ਆ ਜਾ। ਸਾਰਾ ਟੱਬਰ ਆਲੂ ਖਾਂਦਾ ਖਾਂਦਾ ਚੱਲ ਗਿਆ, ਪੀਜ਼ਾ ਖਾਣਗੇ। ਬਹੁਤ ਜ਼ਿਆਦਾ ਲੱਭਣ ਤੋਂ ਬਾਅਦ ਆਪਾਂ ਨੂੰ ਮਿਲ ਚੁੱਕਿਆ ਬਰਗਰ ਕਿੰਗ, ਮਤਲਬ ਦੇਸੀ ਬਰਗਰ ਕਿੰਗ।
ਇਹ ਦੋਨੋਂ ਉਸੇ ਦਿੱਲੀ ਸੇ
ਆਪਣੇ ਮੁੰਡੇ ਬੈਠੇ ਨੇ ਗੱਲਾਂ ਬਾਤਾਂ।
ਕਿਹਨੇ ਗਿਆ?
ਹਰਿਆਣੇ 'ਚ ਠੰਡ ਥੋੜੀ ਘੱਟ ਆ, ਧੂੰਆਂ ਵੀ ਘੱਟ ਆ ਹਰਿਆਣੇ 'ਚ।
ਉਹ ਤਾਂ ਠੀਕ ਆ, ਸ਼ਰਟ ਵੀ ਸੋਚ ਨੂੰ ਸੋਚ ਰਿਹਾ ਮੈਂ ਯਾਰ।
ਬਾਕੀ ਸਾਰਾ ਓਕੇ ਆ ਰਿਪੋਰਟ।
ਹਰਿਆਣੇ ਆਪਾਂ ਹੁਣ ਟਾਈਮ
ਹਾਂ, ਇਸ ਟਾਈਮ ਆਪਾਂ ਹਰਿਆਣੇ ਆ, ਅੰਬਾਲਾ ਹਰਿਆਣੇ 'ਚ ਆਉਂਦਾ ਗਾ।
ਬੜਵਾਂਗੇ ਕਿੰਨੇ ਫਿਰ
ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਭੀੜ ਆ ਉਰੇ। ਟ੍ਰੇਨ ਹਲੇ ਆਊਗੀ ਸਾਢੇ ਦਸ ਵਜੇ, ਸਾਢੇ ਨੌ ਵਜੇ ਆ, ਸੋ ਘੰਟਾ ਕੁ ਰਹਿ ਗਿਆ, ਹੁਣ ਆਪਾਂ ਚੱਲਦੇ ਆ।
ਕਲੇ ਦੇਖ ਰਹਿ ਗਈ, ਦੇਖ ਦੇਖ ਰਹਿ ਗਈ
ਤੇ ਲੰਗਰ ਵੀ ਉੱਧਰ ਖਤਮ ਹੋ ਗਿਆ, ਦੇਗ ਰਹਿ ਗਈ। ਉਹ ਕਿੱਧਰ ਚੱਲ, ਉੱਧਰ ਜਾਣਾ ਆਪਾਂ।
ਮਣੀ। ਮੈਂ ਤਾਂ ਮਣੀ ਆ ਗਿਆ ਬਸ, ਮੈਂ ਤਾਂ ਮਣੀ ਆ ਗਏ, ਆ ਗਏ ਦੋ ਮਿੰਟ ਲੈ।
ਉਹ ਦੇਗ ਨੂੰ ਕੀ ਆ ਯਾਰ, ਕੋਈ ਨਾ। ਕਿੱਧਰ ਜਾ ਰਹੇ ਤੁਸੀਂ? ਆਹ ਦੇਖ ਲਓ, ਲੰਗਰ ਤੋਂ ਛੁਟਕਾਰਾ ਨਹੀਂ ਪਾ ਸਕਦੇ ਇਹ ਪੰਜਾਬ ਚੋਂ ਬਾਹਰ ਨਿਕਲ ਕੇ ਵੀ।
ਇਹ ਮਿਹਨਤ ਤੋਂ ਬਾਅਦ ਆ ਮਿਲ ਚੁੱਕਿਆ।
ਲਾ ਸਵਾਦ ਹੀ ਆ ਬਾਬਾ, ਆਪਾਂ ਮਜ਼ਾਕ ਸਮਝੇ ਤੇ ਕਿ ਵਧੀਆ ਨੀ ਲੱਗੂ, ਘੈਂਟ ਆ ਪੂਰਾ।
ਘੈਂਟ ਆ। ਅਮਿਤ ਕਿੱਧਰ ਗਿਆ? ਅਮਿਤ ਕਿੱਧਰ ਗਿਆ? ਉਹ ਖੜਾ। ਉਹ ਦੇਖੋ ਯਾਰ, ਉਹ ਬੰਦਾ ਇੰਨਾ ਘੈਂਟ ਆ ਨਾ। ਉਹ ਦੇਖੋ, ਆਂਟੀ ਵਾਸਤੇ ਲੜ ਪਿਆ ਅਮਿਤ, ਕਹਿੰਦਾ ਉਹਨੂੰ ਹਲਵਾ ਪਾਓ, ਆਪ ਦੇ ਉਹਨੂੰ ਦੇਤਾ ਆਂਟੀ ਨੂੰ। ਦੇਖ ਲਓ ਭਲਾ ਭਲਾ ਮਾਨਸ, ਦੇਖੋ ਆਪ ਦੇ ਵਾਲਾ ਆਂਟੀ ਨੂੰ ਦਿਆ। ਕੀ ਹੋ ਗਿਆ?
ਨੋ ਨਾ, ਕੁਛ ਨਹੀਂ।
ਆ ਲੈ।
ਮੈਂ ਬਣੀ ਖਾਣਾ ਸੈੱਟ ਸੀ।
ਉਹ ਟੈਸਟ ਟੈਸਟ ਟੇਸਟ ਕਰ ਲਾ, ਕੋਈ ਨਹੀਂ, ਕਰ
ਉਹ ਮੈਂ ਸੈੱਟ ਸੀ।
ਉੱਥੇ ਤਾਂ ਅੰਨ ਪਾੜ ਕੇ
ਲਾ,
ਉਹ ਉਹ ਜਵਾਕ ਖੜੀ ਸੀ, ਵਧੀਆ ਨੀ ਲੱਗਦਾ।
ਕੋਈ ਗੱਲ ਨਹੀਂ, ਕੋਈ ਗੱਲ।
ਉਹਨਾਂ ਕੋਲ ਐਡਵਾਂਸ।
ਸੋ ਗਾਇਸ, ਆ ਟ੍ਰੇਨ ਆਉਣ ਵਾਲੀ ਆ ਤੇ ਤੁਸੀਂ ਭੀੜ ਚੈੱਕ ਕਰੋ ਯਾਰ, ਭੀੜ ਦੇਖੋ ਕਿੰਨੀ ਆ ਬਾਈ, ਮਰਨ ਹੋਇਆ ਪਿਆ ਉਰੇ ਤਾਂ। ਦੇਖ ਸਕਦੇ ਹੋ ਗਾਇਸ, ਅਸੀਂ ਤਾਂ ਸਹੀ ਸਲਾਮਤ ਚੜ ਗਏ। ਉਹ ਦੇਖੋ ਭੀੜ।
ਜਰਨਲ ਦਾ ਹੀ ਹਾਲ ਹੁੰਦਾ, ਦੇਖੋ ਤੁਸੀਂ, ਤਾਂ ਹੀ ਕਹਿੰਦਾ ਸਲੀਪਰ ਤੇ ਕਟਾ ਕੇ ਰੱਖ।
ਅਸੀਂ ਤਾਂ ਅਸੀਂ ਤਾਂ ਮੁੰਡੇ ਖੁੰਡੇ ਹੈਗਾ, ਰਿਸਕ ਲੈਂਦੇ ਰਹਿੰਦੇ ਆ, ਤੁਸੀਂ ਨਾ ਲੈ ਲਿਓ ਕਿਤੇ ਗਲਤੀ ਨਾਲ।
ਆਪਾਂ ਰਿਕਸ ਤੇ ਆ ਬਸ।
ਆਹ ਦੇਖੋ ਜਰਨਲ ਡੱਬੇ ਦਾ ਹਾਲ। ਇਸ ਆਰਤੀ ਅਟੈਂਡ ਕਰਨ ਲਈ ਪਹੁੰਚ ਚੁੱਕੇ ਆ। ਸਾਹਮਣੇ ਆਰਤੀ ਹੋਣ ਲੱਗ ਗਈ ਆ। ਸਾਰੇ ਮੁੰਡੇ ਮਗਨ ਹੋਏ ਪਏ ਨੇ ਭਗਤੀ ਦੇ ਵਿੱਚ ਪੂਰਾ। ਇਹ ਜੀ ਵਰਲਡ ਫੇਮਸ ਆਰਤੀ ਸਥਲ ਬਨਾਰਸ ਦਾ। ਆਰਤੀ ਖਤਮ ਕਰ ਚੁੱਕੇ ਨੇ ਤੇ ਆਪ ਪੀ ਰਹੇ ਨਿੰਬੂ ਪਾਣੀ ਰਾਤ ਨੂੰ ਚਾਹ ਦੀ ਥਾਂ ਤੇ। ਦਹੀਂ ਮਾੜਾ ਟੇਸਟ ਕਰਾਈ।
ਪਾਣੀ ਦੇ ਪਹਿਲੀ ਪਾਣੀ ਉਹ ਨਿਕਲ
ਲੈ ਗਰਮਾ ਗਰਮ, ਗਰਮਾ ਗਰਮ ਨਿੰਬੂ ਪਾਣੀ ਸੁਣਿਆ ਕਦੇ? ਗਰਮਾ ਗਰਮ,
ਮੈਂ
ਆਇਆ ਆ ਜਾ ਹੁਣ ਨਿਕਲ ਪਿਆ ਆਇਆ ਹੁਣ।
ਗਰਮਾ ਗਰਮ ਨਿੰਬੂ ਪਾਣੀ ਸੁਣਿਆ ਕਦੇ? ਪੀ ਕੇ ਦੇਖੀ
ਘੰਟਾ ਹੋ ਗਿਆ
ਕਿਵੇਂ ਲੱਗ ਰਿਹਾ ਹੈਗਾ? ਵਧੀਆ ਹੈਗਾ? ਲਿਆ, ਮੈਨੂੰ ਵਧੀਆ ਲੱਗਿਆ।
ਹੈ।
ਆ ਚੈੱਕ ਕਰੋ ਗਾਇਸ ਨਜ਼ਾਰੇ, ਸਾਹਮਣੇ ਚੱਲ ਰਿਹਾ ਬੋਟ ਤੇ ਆ ਪੂਰੇ ਪਾਣੀ ਦੇ ਵਿੱਚ ਬੈਠਾ, ਠੰਡੇ ਠੰਡੇ ਪਾਣੀ 'ਚ ਪੈਰ ਪਾ ਕੇ। ਦੋ ਗਲਾਸ ਚਾਹ ਖਾਲੀ ਕਰ ਚੁੱਕੇ ਨੇ ਮੁੰਡੇ। ਉਹ ਪਤਾ ਨਹੀਂ ਕਿੱਧਰ ਭੱਗ ਗਏ,
ਉਹ ਉਧਰ ਰਹਿ ਗਿਆ।
ਉਹ ਸ਼ਾਇਦ ਉਧਰਲੀ ਸਾਈਡ ਨੇ, ਪਤਾ ਨਹੀਂ ਕੀ ਕਰ ਰਹੇ ਨੇ। ਆਪਾਂ ਇੱਧਰ ਇੰਜੋਇਮੈਂਟ। ਆਪਾਂ ਫਿਰਦੇ ਹਾਂ ਇਸ ਟਾਈਮ ਅੱਸੀ ਘਾਟ, ਆਪਣੇ ਉਰੇ ਹੈਗੇ ਨੇ ਚੁਰਾਸੀ ਘਾਟ ਬਨਾਰਸ ਦੇ ਵਿੱਚ, ਤੇ ਆਪਾਂ ਫਿਰਦੇ ਇਸ ਟਾਈਮ ਅੱਸੀ ਘਾਟ ਦੇ ਵਿੱਚ। ਤੇ ਆਪਾਂ ਵੇਖੋ ਸਮੁੰਦਰ ਗਈ ਗੰਗਾ ਦੇ ਵਿੱਚ ਬੈਠੇ ਸੀਗੇ, ਬਹੁਤ ਘੈਂਟ ਠੰਡਾ ਠੰਡਾ ਪਾਣੀ ਸੀਗਾ। ਹੁਣ ਚੱਲੇ ਆ ਮਣੀ ਹੋਰਾਂ ਨੂੰ ਲੱਭਣ, ਪਤਾ ਨਹੀਂ ਕਿੱਧਰ ਵਗ ਗਏ ਉਹ। ਅਸੀਂ ਦੋ ਜਾਣੇ ਆ, ਬਾਕੀ ਕਿਸ਼ਤੀਆਂ ਦੇਖ ਲਓ, ਰਾਤ ਬਹੁਤ ਜ਼ਿਆਦਾ ਹੋ ਗਈ।
ਆਪਾਂ ਸਵੇਰੇ ਕਰਾਂ।
ਹੁਣ ਅਸੀਂ ਜਾਵਾਂਗੇ ਆਪਣੇ ਹੋਟਲ ਦੇ ਵਿੱਚ, ਤੇ ਉਹਦੇ ਵਿੱਚ ਜਾ ਕੇ ਆ ਦੇਖੋ ਤੁਸੀਂ ਪਿੰਡ ਬਹੁਤ ਘੈਂਟ ਆ। ਹੋਟਲ ਦੇ ਵਿੱਚ ਜਾ ਕੇ ਉੱਥੇ ਆਪਣਾ ਰੂਮ ਲੈਤਾ ਹੋਏਗਾ, ਉੱਥੇ ਦੇਖਾਂਗੇ, ਖਾਵਾਂ ਪੀਵਾਂਗੇ ਤੇ ਸੋ ਜਾਂਗੇ, ਕਿਉਂਕਿ ਸਵੇਰੇ ਦਰਸ਼ਨ ਕਰਨ ਜਾਣਾਗਾ ਵਿਸ਼ਵਨਾਥ ਜੀ ਦੇ। ਤੇ ਬਾਕੀ ਮਣੀ ਹੋਰਾਂ ਨੂੰ ਲੱਭਦੇ ਆ, ਦੇਖਦੇ ਕਿੱਥੇ ਨੇ ਉਹ। ਵੀ ਥੱਕ ਬਹੁਤ ਗਏ ਯਾਰ, ਚੌਵੀ ਘੰਟੇ ਲਾ ਕੇ ਆਏ ਸੀ ਟ੍ਰੇਨ ਦੇ ਵਿੱਚ, ਚੌਵੀ ਘੰਟੇ ਕੱਟੇ ਨੇ, ਤੇ ਸੋਚ ਵੀ ਸਕਦੇ ਕਿਵੇਂ ਕੱਟੇ ਨੇ ਅਸੀਂ, ਸਾਨੂੰ ਹੀ ਪਤਾ। ਉਹ ਆ ਦੇਖੋ ਸਾਹਮਣੇ ਕਰੂਜ਼ ਆ ਰਹੀ ਆ। ਕਰੂਜ਼ ਵੀ ਕੀ ਕਹਿ ਸਕਦੇ ਇਹਨੂੰ, ਫੈਰੀ ਕਹਿ ਸਕਦੇ ਆ, ਫੈਰੀ ਕਹਿ ਸਕਦੇ। ਕਰੂਜ਼ ਵੀ ਚੱਲਦੇ ਨੇ। ਤੁਹਾਨੂੰ ਮੈਂ ਦੱਸਿਆ ਚੁਰਾਸੀ ਘਾਟ ਨੇ ਉਰੇ। ਸੋ ਬਹੁਤ ਲੰਬਾ ਘਾਟ ਆ, ਬਹੁਤ ਦੂਰ ਤੱਕ ਆ, ਵੀ ਜੇ ਤੁਰਨ ਲੱਗੀਏ ਤਾਂ ਮਤਲਬ ਇੱਕ ਦਿਨ ਚ ਵੀ ਨਹੀਂ ਖਤਮ ਹੋਣਾ ਇਹ। ਸੋ ਆ ਦੇਖੋ ਫੈਰੀ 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 ਫੈਰੀ, ਮੈਂ ਕਰੂਜ਼ ਕਹਿ ਰਿਹਾ ਇਹਨੂੰ।
ਆਂਟੀ ਹੱਲਾ ਵੀ ਬੈਠੇ ਸੀ,
ਆ ਦੇਖੋ ਬਨਾਰਸ, ਵਾਓ।
ਆਂਟੀ ਹੱਲਾ ਵੀ
ਆਹ ਦੇਖ ਲਓ ਇਹਨਾਂ ਨੂੰ ਕਿੱਥੇ ਲੱਭ ਰਿਹਾ, ਤੇ ਆ ਬੈਠੇ ਨੇ ਆ ਕੇ, ਇਹ ਕਰੀ ਕੀ ਜਾਂਦੇ ਨੇ ਇਹ।
ਆਪਣੇ ਕੰਮ ਤੇ ਕਰ।
अरे क्या कर रहे हो यहाँ पर?
ਕੀ ਕਰ ਰਹੇ ਹੋ?
ये पर क्या कर रहे हो यहाँ पर? चंद्रमा, अरे वाह यार, बहुत घैंट लग रहा है यार, ਬਹੁਤ ਮਜ਼ਾ ਆ ਰਿਹਾ ਉਰੇ ਵੈਸੇ। ਸੋ ਲੜੀਆਂ ਤੁਸੀਂ ਚੈੱਕ ਕਰ ਸਕਦੇ ਹੋ। ਜਿਵੇਂ ਦੱਸਿਆ ਮੈਂ ਦੋ ਤਿੰਨ ਦਿਨ ਪਹਿਲਾਂ ਉਰੇ ਦੇਵ ਦੀਪਾਲੀ ਹੋ ਕੇ ਹਟੀ ਆ, ਜਿਹੜੀ ਅਸੀਂ ਮਿਸ ਕਰਤੀ, ਪਰ ਆਹ ਜਿਹੜਾ ਇਵੈਂਟ ਆ ਇਹ ਆਪਾਂ ਮਿਸ ਨਹੀਂ ਕਰੇ, ਤਾਂ ਡੇਲੀ ਹੁੰਦਾ ਰਹਿੰਦਾ ਗਾ। ਮੇਰਾ ਪਲਾਨ ਆ ਵੀ ਹੁਣ ਆਪਾਂ ਅਸੀਂ ਆਹ ਬੋਰਡ ਦੇ ਉੱਤੇ ਜਾ ਕੇ ਫੋਟੋ ਫੋਟੋ ਕਰਾ ਲਈਏ, ਮਜ਼ਾ ਹੀ ਆ ਜਾਊਗਾ। ਕ੍ਰਿਸ਼ਨਾ ਗੁਪਤਾ ਨੂੰ ਭੇਜਣ ਲੱਗੇ ਆ, ਬਾਕੀ ਡੂੰਘਾ ਬਹੁਤ ਆ ਪਾਣੀ। ਸੌਰੀ ਕ੍ਰਿਸ਼ਨਾ, ਇਸ ਨੂੰ ਬਚਾ ਨਹੀਂ ਪਾਵਾਂਗੇ ਕਿਉਂਕਿ ਸਾਨੂੰ ਤੈਰਨਾ ਨਹੀਂ ਆਉਂਦਾ। ਵੈਸੇ ਇਹ ਸਾਡਾ ਪਲਾਨ ਹੈ ਵੀ ਇਹ ਬੋਟ ਦੇ ਉੱਤੇ ਜਾ ਕੇ ਆਪਾਂ ਫੋਟੋ ਸ਼ੂਟ ਕਰੀਏ। ਸੋ ਪਹਿਲਾਂ ਇਹਨੂੰ ਬਲੀ ਦਾ ਬੱਕਰਾ, ਉਹ ਸੌਰੀ ਬਲੀ ਦਾ ਬੱਕਰਾ ਮਤਲਬ ਮਣੀ ਜਾ ਰਿਹਾ। ਅੱਛਾ ਮਣੀ ਬਣ ਰਿਹਾ ਬਲੀ ਦਾ ਬੱਕਰਾ, ਨਹੀਂ ਖਿੱਚ ਰਿਹਾ ਹੈਗਾ ਇਹ ਤਾਂ ਲਵੇ ਬੋਟ ਨੂੰ।
ਫਿਰ ਕੇ ਸ਼ੋਅ ਕਰਨਾ ਮੈਂ ਮਾਰ।
ਇਹ ਤਾਂ ਸੋਹਾਂ ਸੂਹਾਂ ਖਾਈ ਜਾਂਦੇ ਨੇ ਵੀ ਤੁਸੀਂ ਜਾ। ਅਮਿਤ ਜਾ ਯਾਰ, ਦੇਖੀ ਜਾਊ।
ਮੈਨੂੰ ਵੀ ਚਲੋ ਠੀਕ ਆ।
ਅੱਛਾ ਮਣੀ ਜਾ ਯਾਰ, ਦੇਖੀ ਜਾਊ। ਉੱਤਰੀ ਉਹ ਵਗ ਗਿਆ ਉਹ, ਜਾਓ ਤੁਸੀਂ ਵੀ।
ਬਾਣੀ
ਓਏ ਤੂੰ ਤੇਰੇ ਤਾਂ ਕਾਂਡ ਹੀ ਹੁੰਦਾ ਹੁੰਦਾ ਤੇਰੇ ਨਾਲ ਦਾ। ਬਣ ਗਈ ਗੱਲ, ਉੱਥੇ ਬੈਠੋ, ਉੱਥੇ ਬੈਠੋ। ਮਣੀ ਤਾਂ ਆ ਗਿਆ, ਆ ਰਹਿ ਗਿਆ।
ਉਹਨਾਂ ਦੇ ਚੜ ਕੇ ਉਹ ਤੋਂ ਆਇਆ ਬਸ।
ਉਹ ਉਧਰੋਂ ਆ ਜਾ, ਉਧਰੋਂ ਨੇੜੇ ਪੈ ਜੂਗਾ। ਮਣੀ ਰੱਸੀ ਖਿੱਚਦੇ ਲਵੇ ਹੋ ਜੂਗੀ। ਆ ਜਾ, ਟੁੱਟ ਜੂਗਾ ਯਾਰ, ਰੋਜੀ ਰੋਟੀ ਵਿਚਾਰਿਆਂ ਦੀ।
ਉਹ ਪਾਹੂ ਟੁੱਟ ਜੂਗਾ ਗੱਲ ਕੋਲੇ ਮਾਰਿਆ ਤੂੰ ਗਾਲ ਕੱਢੂ, ਦੇਖ ਖੜਾ।
ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਪਾਉ ਕਿਉਂ ਪਕਾਈ ਮਰੀ, ਟੁੱਟ ਉਧਰੋਂ ਆਇਆ ਆਰਾਮ ਨਾਲ ਤੂੰ ਯਾਰ।
ਟੁੱਟ ਜਾਏਗਾ ਭਾਈ, ਟੁੱਟ ਜਾਏਗਾ। ਹੱਥ ਫੜ ਲਾ ਯਾਰ ਇਹਦਾ।
ਉਹ ਉਧਰੋਂ ਤੋਂ ਆਰਾਮ ਨਾਲ ਜਾ ਉਹਨਾਂ ਕੋਲ, ਉਹਨਾਂ ਕੋਲ ਜਾ ਕੇ ਮੈਂ ਚੜ ਜੂ ਬਸ।
ਦੇਖੋ ਰਾਤ ਦੇ ਬਾਰਾਂ ਵੱਜ ਰਹੇ ਨੇ। ਆ ਦੇਖੋ ਪੇਚੇ ਪਈ ਜਾਂਦੇ ਆ ਉਰੇ।
ਹਿੰਦੀ ਚ ਗੱਲਾਂ ਕਰਦੇ ਕਰਦੇ ਭੋਜਪੁਰੀ।
ਉਹ ਆਈ ਫਾਇਦਾ ਲਾਈਟਾਂ ਦਾ। ਗਾਇਸ ਫਤਿਹ ਹਰ ਹਰ ਮਹਾਦੇਵ। ਕੀ ਬਾਤ ਹੈ ਯਾਰ। ਗਾਇਸ ਤੁਸੀਂ ਬਲੀਵ ਨਹੀਂ ਕਰੋਗੇ, ਸਾਹਮਣੇ ਨਾ ਸਾਡੇ ਚਿਤਾ ਜਲ ਰਹੀ ਆ। ਦੇਖੋ, ਇੱਕ ਆ ਚਿਤਾ ਗਈ, ਇੱਕ ਉਹ ਅੱਗੇ ਆ। ਮਤਲਬ ਇਹ ਮਣੀਕਰਨਿਕਾ ਘਾਟ ਨਹੀਂ ਹੈਗਾ, ਮਣੀਕਰਨਿਕਾ ਘਾਟ ਅੱਗੇ ਆ, ਪਰ ਇਹ ਵੀ ਇੱਕ ਘਾਟ ਆ ਜਿੱਥੇ ਹਮੇਸ਼ਾ ਚਿਤਾ ਜਲਦੀ ਰਹਿੰਦੀ। ਕੱਲ੍ਹ ਨੂੰ ਮਣੀਕਰਨਿਕਾ ਘਾਟ ਲੈ ਕੇ ਚੱਲਾਂਗੇ, ਜਿੱਥੇ ਹਮੇਸ਼ਾ ਚਿਤਾ ਚੱਲਦੀ ਰਹਿੰਦੀ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸਾਰੇ ਬਜ਼ੁਰਗ ਬੈਠੇ ਨੇ ਤੇ ਸਾਹਮਣੇ ਬਸ ਚਿਤਾ ਨੂੰ ਦੇਖ ਰਹੇ ਨੇ ਲੋਕ ਬੈਠ ਕੇ। ਤੁਸੀਂ ਦੇਖ ਸਕਦੇ ਹੋ ਵੀ ਚਿਤਾ ਨੂੰ ਦੇਖ ਰਹੇ ਨੇ ਬੈਠ ਕੇ ਲੋਕ, ਕਿਉਂ ਦੇਖ ਰਹੇ ਨੇ ਇਹ ਨਹੀਂ ਪਤਾ, ਬਸ ਇਹ ਇੰਨਾ ਨਹੀਂ ਪਤਾ ਵੀ ਕਿਉਂ ਦੇਖ ਰਹੇ ਨੇ, ਪਰ ਦੇਖ ਰਹੇ ਨੇ। ਆਹੀ ਸੀ, ਆਹੀ ਸੀ, ਆਹੀ ਸੀ ਕਿ ਕਿੱਧਰ ਸੀ? ਉਹ ਸੀ, ਉਹ ਉੱਪਰ ਆ। ਦੇਖ ਲਓ, ਇਹ ਰਾਸਤਾ ਰਾਸਤਾ ਵੀ ਅਸੀਂ ਭੁੱਲ ਚੁੱਕੇ ਹਾਂ ਵੀ ਹੋਟਲ ਦਾ ਰਾਸਤਾ ਕਿਹੜਾ ਸੀਗਾ, ਟਾਈਮ ਜ਼ਿਆਦਾ ਹੋ ਗਿਆ। ਇਹ ਤਾਂ ਮੰਦਿਰ ਆ, ਬਲੀਵ ਨਹੀਂ ਕਰੋਗੇ, ਸਾਹਮਣੇ ਮੰਦਿਰ ਆ ਤੇ ਅਸੀਂ ਥੱਲੋਂ ਆਏ ਆ, ਸਾਹ ਚੜ ਗਿਆ। ਰਾਹ ਦੇਖੋ ਯਾਰ ਕਿੰਨਾ ਭੀੜਾ ਆਹ ਦੇਖੋ, ਪਤਾ ਨਹੀਂ ਕਿੱਥੇ ਨਿਕਲੀ ਜਾਂਦਾ ਰਾਹ। ਇਹ ਹੈ ਬਨਾਰਸ ਕੀ ਗਲੀਆਂ। ਹੋ ਡਰ ਗਿਆ। ਐਸੇ ਇੰਨਾ ਕ੍ਰੇਜੀ ਪਲੇਸ ਆ ਨਾ, ਅਸੀਂ ਆਪਦਾ ਹੋਟਲ ਹੀ ਭੁੱਲ ਗਏ ਵੀ ਹੋਟਲ ਕਿੱਥੇ ਆ। ਸਾਰੀਆਂ ਗਲੀਆਂ ਸੇਮ ਹੀ ਨੇ ਸਾਰੀਆਂ, ਹੁਣ ਪਤਾ ਨਹੀਂ ਕਿੱਥੇ ਆ ਅਸੀਂ, ਪਤਾ ਨਹੀਂ ਇੱਧਰ ਆ ਗਾ, ਪਤਾ ਨਹੀਂ ਇੱਧਰ ਆ। ਨੰਬਰ ਤਾਂ ਆਪਣੇ ਕੋਲ ਹੈਗਾ ਗਾ, ਆਪਾਂ ਆਪਾਂ ਊਂ ਲੱਭਣ ਦੀ ਕੋਸ਼ਿਸ਼ ਕਰਦੇ ਆ ਪਹਿਲਾਂ। ਅਹ ਇੱਧਰ ਆ ਉਹ, ਪਹਿਲਾਂ ਹੋਟਲ ਤੇ ਲੱਭ ਲਈ, ਰੋਟੀ ਪਾਣੀ ਵੀ ਖਾ ਆਵਾਂਗੇ। ਇੱਧਰ ਆ, ਆਹ ਤੁਸੀਂ ਦੇਖ ਸਕਦੇ ਹੋ, ਅਰਥ ਦੇਖੋ ਤੁਹਾਡੇ ਸਾਹਮਣੇ। ਉਰੇ ਯਾਰ ਕੋਈ ਨਾ ਕੋਈ ਹਰੇਕ ਘੰਟੇ ਹਰੇਕ ਮਿੰਟ ਤੇ ਕੋਈ ਨਾ ਕੋਈ ਮਰਦਾ ਹੀ ਰਹਿੰਦਾ ਉਰੇ। ਸੋ ਗਾਇਸ ਮੁੰਡੇ ਆਪਣੇ ਰੋਟੀ ਪਾਣੀ ਖਾ ਰਹੇ ਨੇ, ਬਹੁਤ ਭੁੱਖੇ ਸੀਗੇ,
ਨਾ ਉਹਦਾ ਇਹ ਨਹੀਂ ਖੜਨਾ ਖੜਨਾ ਉਹ।
ਬਹੁਤ ਭੁੱਖ ਲੱਗੀ ਸੀ ਮੁੰਡਿਆਂ ਨੂੰ। ਰੋਟੀ ਪਾਣੀ ਖਾ ਕੇ ਆਪਾਂ ਮਿਲਦੇ ਆ ਸਿੱਧਾ ਕਮਰੇ ਦੇ ਵਿੱਚ। ਬਾਏ।
ਢਿੱਡ ਭਰਿਆ ਨਹੀਂ ਹੈਗਾ। ਆਹ ਦੇਖੋ, ਉਰੇ ਬਰਗਰ ਲਵਾ ਰਿਹਾ। ਇਹਨਾਂ ਦਾ ਬਰਗਰ ਦੇਖੋ ਕਿਹੜੇ ਸਟਾਈਲ ਨਾਲ ਆ। ਪਹਿਲਾਂ ਇਹ ਤਲ ਰਹੇ ਸੀਗੇ, ਮੈਂ ਕਿਹਾ ਤਲੀ ਨਾ ਬਾਈ, ਤਵੇ ਤੇ ਲਾ ਦੇ ਮੈਨੂੰ। ਫਿਰ ਤਵੇ ਤੇ ਲਾ ਕੇ ਦੇ ਰਿਹਾ। ਉਹ ਮੁੰਡੇ ਆਪਾਂ कैसे?
तेल वेल नहीं ना लगाना है? तेल वेल नहीं ना लगाना है?
तेल नहीं, बस थोड़ा सी रखना इसको। ਹਾਂ, ਉਹਨਾਂ ਨੂੰ ਮੈਂ ਸਿਖਾ ਰਿਹਾ ਪੰਜਾਬੀ ਸਟਾਈਲ। ਉਹ ਖੜੇ ਨੇ ਮੁੰਡੇ ਆਪਣੇ। ਗਾਇਸ, ਆਪਾਂ ਹੁਣ ਪਹੁੰਚ ਚੁੱਕੇ ਆ ਤੇ ਨਹਾ ਧੋ ਕੇ ਰੈਡੀ ਹੋ ਚੁੱਕੇ ਆ। ਮਤਲਬ ਰੈਡੀ ਕਾਹਦਾ, ਹੁਣ ਸੌਣ ਜਾ ਰਹੇ ਆ ਕਿਉਂਕਿ ਬਹੁਤ ਜ਼ਿਆਦਾ ਥੱਕ ਚੁੱਕੇ ਆ। ਉਹ
ਗਲ ਖੁਸ਼ ਕਰਤਾ, ਪਾਣੀ ਪਿਲਾ ਕੇ ਲੈ ਇੱਧਰ।
ਦੇਖੋ, ਆ ਸਵੇਰ ਦਾ ਪਤ ਰਿਹਾ ਹੈਗਾ। ਹਾਂ, ਟੀਵੀ ਰਹਿਣ ਦੇ, ਟੀਵੀ ਕੀ ਕਰਨਾਗਾ ਆਪਾਂ ਬਾਬੇ, ਆਪਾਂ ਹੁਣ ਸੋਣਾ ਯਾਰ। ਆਪਾਂ ਚੌਵੀ ਘੰਟੇ ਟ੍ਰੇਨ ਦੇ ਵਿੱਚ ਸਫ਼ਰ ਕਰਿਆ, ਬਾਰਾਂ ਘੰਟੇ ਪੂਰੇ ਘੁੰਮ ਲਏ। ਕਿੱਧਰ ਜਾ ਰਹੇ ਹੋ ਤੁਸੀਂ? ਗੱਦੇ। ਹਾਂ, ਓਕੇ। ਆ ਦੇਖੋ, ਫੋਨ ਚਾਰਜ ਲਾਉਣ ਦਾ ਸਟਾਈਲ ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਗਾ। ਫਟਾਫਟ ਸੋ ਜਾਈਏ ਆਪਾਂ ਕਿਉਂਕਿ ਨੀਂਦ ਬਹੁਤ ਆ ਰਹੀ ਹੈ। ਅੱਖਾਂ ਤੁਸੀਂ ਦੇਖ ਸਕਦੇ ਹੋ ਚੱਜ ਨਾਲ ਖੁੱਲ ਵੀ ਨਹੀਂ ਰਹੀਆਂ।
ਉਹ ਪੱਕਾ ਚੱਲ ਬਸ।
ਬਾਕੀ ਅੱਜ ਨੱਚ ਨੂੰ ਟੱਪ ਟੁੱਪ ਬੋਲ ਲਏ, ਠੀਕ ਆ। ਤੇ ਮਿਲਦੇ ਹਾਂ ਆਪਾਂ ਅਗਲੇ ਵਲੌਗ ਦੇ ਵਿੱਚ। ਇਹ ਵਲੌਗ ਬਹੁਤ ਘੈਂਟ ਲੱਗਿਆ ਹੋਊਗਾ ਤੁਹਾਨੂੰ, I hope. ਹੁਣ ਆਪਾਂ ਇੱਕ ਹੋਰ ਵਲੌਗ ਬਣਾਉਣ ਜਾ ਬਣਾਵਾਂਗੇ ਕੱਲ੍ਹ ਦਾ। ਕੱਲ੍ਹ ਨੂੰ ਆਪਾਂ ਜਾਵਾਂਗੇ ਕਾਸ਼ੀ ਵਿਸ਼ਵਨਾਥ ਟੈਂਪਲ, ਉਹਦਾ ਵਲੌਗ ਬਣਾਵਾਂਗੇ। So bye guys, hope you are enjoy this vlog and this ਬੰਦਾ is dead. ਦੇਖੋ, ਇਹ ਡੈਡ ਹੋ ਚੁੱਕੇ ਨੇ। ਆਹ ਕੀ ਲੈ ਕੇ ਆਏ ਨੇ? ਅੱਛਾ, ਇੱਕ ਕੋਲਗੇਟ ਆ। ਅੱਛਾ, ਸਾਬਣ, ਠੀਕ ਹੈ, ਕਿਉਂਕਿ ਸਵੇਰੇ ਨਹਾਉਣਾ ਧੋਣਾ ਹੁੰਦਾਗਾ। ਏਸੀ ਲੱਗਿਆ ਪਰ ਛੱਡਦੇ ਨਹੀਂ। ਵੈਸੇ ਹਾਂ, ਪੰਜਾਬ 'ਚ ਬਹੁਤ ਜ਼ਿਆਦਾ ਗਰਮੀ ਆ, ਮਤਲਬ ਪੰਜਾਬ 'ਚ ਬਹੁਤ ਜ਼ਿਆਦਾ ਠੰਡ ਆ, ਪਰ ਉਰੇ ਬਹੁਤ ਜ਼ਿਆਦਾ ਗਰਮੀ ਆ। ਅਸੀਂ ਲੈ ਕੇ ਤਾਂ ਆਏ ਸੀ ਕੋਟ, ਪਰ ਕੋਟ ਸਾਡੇ ਕੰਮ ਨਹੀਂ ਆਏ ਸਾਰੇ। ਉਹ ਰੱਖ ਕੇ ਉਰੀ ਰੱਖ ਕੇ ਜਾਵਾਂਗੇ। ਕੱਲ੍ਹ ਨੂੰ ਟੀ-ਸ਼ਰਟਾਂ ਪਾਉਣੀਆਂ ਪੈਣਗੀਆਂ ਸਾਨੂੰ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਸੋ ਚਲੋ, ਮਿਲਦੇ ਆ ਕੱਲ੍ਹ ਨੂੰ, ਬਾਏ।